ਮਾਨਯੋਗ ਸ਼੍ਰੀ ਅਜੇ ਗਾਂਧੀ IPS SSP ਸਾਹਿਬ ਮੋਗਾ ਜੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਅੱਜ ਜੋ ਸ਼ੇਰਪੁਰ ਤਾਈਬਾ ਦੇ ਕਲਾਂ ਦੇ ਵਿੱਚ ਸਾਡੀ ਡਿਊਟੀ ਲੱਗੀ ਹੈ, ਜਿਸ ਸੰਬੰਧੀ ਪੁਲਿਸ ਦੇ ਪੂਰਾ ਪੁਖਤਾ ਪ੍ਰਬੰਧ ਨੇ। ਇਸ ਸਮੇਂ ਜੋ VOTING 8 ਵਜੇ ਤੋਂ ਸ਼ੁਰੂ ਹੋ ਚੁੱਕੀ ਹੈ, ਬੜੇ ਅਮਨ ਤੇ ਅਮਾਨ ਨਾਲ ਆ ਰਹੇ ਨੇ ਲੋਕ। ਇਹਨਾਂ ਦੇ ਵਿੱਚ ਅਸੀਂ ਸਪੈਸ਼ਲ ਹਦਾਇਤਾਂ ਦਿੱਤੀਆਂ ਨੇ ਜੋ ਸਾਡੇ ਚੋਣ ਕਮਿਸ਼ਨ ਵੱਲੋਂ ਦਿੱਤੀਆਂ ਗਈਆਂ ਨੇ ਕਿ ਫੋਨ ਵਗੈਰਾ ਜਾਂ ਕੋਈ ਵੀ ਇਲੈਕਟ੍ਰੋਨਿਕ ਗੈਜਟ ਅਸੀਂ ਅੰਦਰ ਨਹੀਂ ਆਉਣ ਦੇ ਰਹੇ, ਔਰ ਜੋ ਉਹਨਾਂ ਦੇ ਪੋਲਿੰਗ ਦੇ ਆਪਣੇ ਬੂਥ ਲਗਵਾਏ ਨੇ ਜਿਹੜੇ ਪਾਰਟੀਆਂ ਵੱਲੋਂ, ਉਹ 200 ਗਜ ਤੋਂ ਦੂਰ ਲਗਵਾਏ ਗਏ ਨੇ। ਇਸ ਸਮੇਂ ਇੱਥੇ ਚਾਰ ਕੈਂਡੀਡੇਟ ਨੇ ਅਲੱਗ-ਅਲੱਗ ਵੱਖ-ਵੱਖ ਪਾਰਟੀਆਂ ਦੇ, ਔਰ ਇਹਨਾਂ ਵਿੱਚ ਸਭ ਆਪਣੇ ਪ੍ਰੋਪਰ ਢੰਗ ਨਾਲ ਕਰ ਰਹੇ ਆ ਜੀ। ਪੁਲਿਸ ਵੱਲੋਂ ਸਰ ਪੁਖਤਾ ਪ੍ਰਬੰਧ ਨੇ, ਜਿੱਥੇ ਪੁਖਤਾ ਪ੍ਰਬੰਧ ਨੇ, ਕਿਸੇ ਵੀ ਤਰ੍ਹਾਂ ਦਾ ਹੁੱਲੜਬਾਜ਼ੀ ਨਹੀਂ ਕਰਨ ਦਿੱਤੀ ਜਾਊਗੀ। ਪਲੱਸ ਜਿਹੜੇ ਲੋਕਾਂ ਇੱਥੋਂ ਦੇ ਲੋਕ ਆ, ਬੜੇ ਸ਼ਾਂਤਪੂਰਵਕ ਢੰਗ ਨਾਲ ਵੋਟਾਂ ਦੇ ਰਹੇ ਨੇ ਜੀ।
ਸਰ, ਕਿੰਨੇ ਵਜੇ ਤੱਕ ਪੋਲ?
4 ਵਜੇ ਗੇਟ ਬੰਦ ਹੋ ਜਾਵੇਗਾ ਜੀ, 4 ਵਜੇ ਤੱਕ ਹੈਗਾ ਜੀ।
ਕੀ ਅਪੀਲ ਕੀ ਕਰ ਰਹੇ ਹੋ?
ਅਸੀਂ ਲੋਕਾਂ ਨੂੰ ਇਹੀ ਅਪੀਲ ਕਰਦੇ ਹਾਂ ਕਿ ਇਹ ਬਲਾਕ ਸੰਮਤੀ ਜੋ ਲੋ ਇਲੈਕਸ਼ਨ ਆਏ ਨੇ, ਉਸ ਵਿੱਚ ਆਪਾਂ ਅਮਨ ਅਪਾਨਤਾ ਨਾਲ ਵੋਟਾਂ ਦੀ ਪ੍ਰਕਿਰਿਆ ਜਾਰੀ ਰੱਖਣੀ ਹੈ, ਕਿਸੇ ਪ੍ਰਕਾਰ ਹੁੱਲੜਬਾਜ਼ੀ ਨਹੀਂ ਕਰਨੀ। ਮਾਨਯੋਗ ਸ਼੍ਰੀ ਅਜੇ ਗਾਂਧੀ IPS SSP ਸਾਹਿਬ ਮੋਗਾ ਜੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਅੱਜ ਜੋ ਸ਼ੇਰਪੁਰ ਤਾਈਬਾ ਦੇ ਕਲਾਂ ਦੇ ਵਿੱਚ ਸਾਡੀ ਡਿਊਟੀ ਲੱਗੀ ਹੈ, ਜਿਸ ਸੰਬੰਧੀ ਪੁਲਿਸ ਦੇ ਪੂਰਾ ਪੁਖਤਾ ਪ੍ਰਬੰਧ ਨੇ। ਇਸ ਸਮੇਂ ਜੋ VOTING 8 ਵਜੇ ਤੋਂ ਸ਼ੁਰੂ ਹੋ ਚੁੱਕੀ ਹੈ, ਬੜੇ ਅਮਨ ਤੇ ਅਮਾਨ ਨਾਲ ਆ ਰਹੇ ਨੇ ਲੋਕ। ਇਹਨਾਂ ਦੇ ਵਿੱਚ ਅਸੀਂ ਸਪੈਸ਼ਲ ਹਦਾਇਤਾਂ ਦਿੱਤੀਆਂ ਨੇ ਜੋ ਸਾਡੇ ਚੋਣ ਕਮਿਸ਼ਨ ਵੱਲੋਂ ਦਿੱਤੀਆਂ ਗਈਆਂ ਨੇ ਕਿ ਫੋਨ ਵਗੈਰਾ ਜਾਂ ਕੋਈ ਵੀ ਇਲੈਕਟ੍ਰੋਨਿਕ ਗੈਜਟ ਅਸੀਂ ਅੰਦਰ ਨਹੀਂ ਆਉਣ ਦੇ ਰਹੇ, ਔਰ ਜੋ ਉਹਨਾਂ ਦੇ ਪੋਲਿੰਗ ਦੇ ਆਪਣੇ ਬੂਥ ਲਗਵਾਏ ਨੇ ਜਿਹੜੇ ਪਾਰਟੀਆਂ ਵੱਲੋਂ, ਉਹ 200 ਗਜ ਤੋਂ ਦੂਰ ਲਗਵਾਏ ਗਏ ਨੇ। ਇਸ ਸਮੇਂ ਇੱਥੇ ਚਾਰ ਕੈਂਡੀਡੇਟ ਨੇ ਅਲੱਗ-ਅਲੱਗ ਵੱਖ-ਵੱਖ ਪਾਰਟੀਆਂ ਦੇ, ਔਰ ਇਹਨਾਂ ਵਿੱਚ ਸਭ ਆਪਣੇ ਪ੍ਰੋਪਰ ਢੰਗ ਨਾਲ ਕਰ ਰਹੇ ਆ ਜੀ। ਪੁਲਿਸ ਵੱਲੋਂ ਸਰ ਪੁਖਤਾ ਪ੍ਰਬੰਧ ਨੇ, ਜਿੱਥੇ ਪੁਖਤਾ ਪ੍ਰਬੰਧ ਨੇ, ਕਿਸੇ ਵੀ ਤਰ੍ਹਾਂ ਦਾ ਹੁੱਲੜਬਾਜ਼ੀ ਨਹੀਂ ਕਰਨ ਦਿੱਤੀ ਜਾਊਗੀ। ਪਲੱਸ ਜਿਹੜੇ ਲੋਕਾਂ ਇੱਥੋਂ ਦੇ ਲੋਕ ਆ, ਬੜੇ ਸ਼ਾਂਤਪੂਰਵਕ ਢੰਗ ਨਾਲ ਵੋਟਾਂ ਦੇ ਰਹੇ ਨੇ ਜੀ।
ਸਰ, ਕਿੰਨੇ ਵਜੇ ਤੱਕ ਪੋਲ?
4 ਵਜੇ ਗੇਟ ਬੰਦ ਹੋ ਜਾਵੇਗਾ ਜੀ, 4 ਵਜੇ ਤੱਕ ਹੈਗਾ ਜੀ।
ਕੀ ਅਪੀਲ ਕੀ ਕਰ ਰਹੇ ਹੋ?
ਅਸੀਂ ਲੋਕਾਂ ਨੂੰ ਇਹੀ ਅਪੀਲ ਕਰਦੇ ਹਾਂ ਕਿ ਇਹ ਬਲਾਕ ਸੰਮਤੀ ਜੋ ਲੋ ਇਲੈਕਸ਼ਨ ਆਏ ਨੇ, ਉਸ ਵਿੱਚ ਆਪਾਂ ਅਮਨ ਅਪਾਨਤਾ ਨਾਲ ਵੋਟਾਂ ਦੀ ਪ੍ਰਕਿਰਿਆ ਜਾਰੀ ਰੱਖਣੀ ਹੈ, ਕਿਸੇ ਪ੍ਰਕਾਰ ਹੁੱਲੜਬਾਜ਼ੀ ਨਹੀਂ ਕਰਨੀ।
ਮਾਨਯੋਗ ਸ਼੍ਰੀ ਅਜੇ ਗਾਂਧੀ ਆਈਪੀਐਸ ਐਸਐਸਪੀ ਸਾਹਿਬ ਮੋਗਾ ਜੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਅੱਜ ਜੋ ਸ਼ੇਰਪੁਰ ਤਾਈਬਾ ਦੇ ਕਲਾਂ ਦੇ ਵਿੱਚ ਸਾਡੀ ਡਿਊਟੀ ਲੱਗੀ ਹੈ, ਜਿਸ ਸੰਬੰਧੀ ਪੁਲਿਸ ਦੇ ਪੂਰਾ ਪੁਖਤਾ ਪ੍ਰਬੰਧ ਨੇ। ਇਸ ਸਮੇਂ ਜੋ VOTING 8 ਵਜੇ ਤੋਂ ਸ਼ੁਰੂ ਹੋ ਚੁੱਕੀ ਹੈ, ਬੜੇ ਅਮਨ ਤੇ ਅਮਾਨ ਨਾਲ ਆ ਰਹੇ ਨੇ ਲੋਕ। ਇਹਨਾਂ ਦੇ ਵਿੱਚ ਅਸੀਂ ਸਪੈਸ਼ਲ ਹਦਾਇਤਾਂ ਦਿੱਤੀਆਂ ਨੇ ਜੋ ਸਾਡੇ ਚੋਣ ਕਮਿਸ਼ਨ ਵੱਲੋਂ ਦਿੱਤੀਆਂ ਗਈਆਂ ਨੇ ਕਿ ਫੋਨ ਵਗੈਰਾ ਜਾਂ ਕੋਈ ਵੀ ਇਲੈਕਟ੍ਰੋਨਿਕ ਗੈਜਟ ਅਸੀਂ ਅੰਦਰ ਨਹੀਂ ਆਉਣ ਦੇ ਰਹੇ, ਔਰ ਜੋ ਉਹਨਾਂ ਦੇ ਪੋਲਿੰਗ ਦੇ ਆਪਣੇ ਬੂਥ ਲਗਵਾਏ ਨੇ ਜਿਹੜੇ ਪਾਰਟੀਆਂ ਵੱਲੋਂ, ਉਹ 200 ਗਜ ਤੋਂ ਦੂਰ ਲਗਵਾਏ ਗਏ ਨੇ। ਇਸ ਸਮੇਂ ਇੱਥੇ ਚਾਰ ਕੈਂਡੀਡੇਟ ਨੇ ਅਲੱਗ-ਅਲੱਗ ਵੱਖ-ਵੱਖ ਪਾਰਟੀਆਂ ਦੇ, ਔਰ ਇਹਨਾਂ ਵਿੱਚ ਸਭ ਆਪਣੇ ਪ੍ਰੋਪਰ ਢੰਗ ਨਾਲ ਕਰ ਰਹੇ ਆ ਜੀ। ਪੁਲਿਸ ਵੱਲੋਂ ਸਰ ਪੁਖਤਾ ਪ੍ਰਬੰਧ ਨੇ, ਜਿੱਥੇ ਪੁਖਤਾ ਪ੍ਰਬੰਧ ਨੇ, ਕਿਸੇ ਵੀ ਤਰ੍ਹਾਂ ਦਾ ਹੁੱਲੜਬਾਜ਼ੀ ਨਹੀਂ ਕਰਨ ਦਿੱਤੀ ਜਾਊਗੀ। ਪਲੱਸ ਜਿਹੜੇ ਲੋਕਾਂ ਇੱਥੋਂ ਦੇ ਲੋਕ ਆ, ਬੜੇ ਸ਼ਾਂਤਪੂਰਵਕ ਢੰਗ ਨਾਲ ਵੋਟਾਂ ਦੇ ਰਹੇ ਨੇ।
ਤੇ ਸਰ, ਕਿੰਨੇ ਵਜੇ ਤੱਕ ਪੋਲ ਬੰਦ ਹੈ?
4 ਵਜੇ ਗੇਟ ਬੰਦ ਹੋ ਜਾਵੇਗਾ ਜੀ, 4 ਵਜੇ ਤੱਕ ਹੈਗਾ ਜੀ।
ਕੀ ਅਪੀਲ ਕੀ ਕਰ ਰਹੇ ਹੋ?
ਅਸੀਂ ਲੋਕਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਇਹ ਬਲਾਕ ਸੰਮਤੀ ਜੋ ਇਲੈਕਸ਼ਨ ਆਏ ਨੇ, ਉਸ ਵਿੱਚ ਆਪਾਂ ਅਮਨ ਅਪਾਨਤਾ ਨਾਲ ਵੋਟਾਂ ਦੀ ਪ੍ਰਕਿਰਿਆ ਜਾਰੀ ਰੱਖਣੀ ਹੈ, ਕਿਸੇ ਪ੍ਰਕਾਰ ਹੁੱਲੜਬਾਜ਼ੀ ਨਹੀਂ ਕਰਨੀ। ਮਾਨਯੋਗ ਸ਼੍ਰੀ ਅਜੇ ਗਾਂਧੀ ਆਈਪੀਐਸ ਐਸਐਸਪੀ ਸਾਹਿਬ ਮੋਗਾ ਜੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਅੱਜ ਜੋ ਸ਼ੇਰਪੁਰ ਤਾਈਬਾ ਦੇ ਕਲਾਂ ਦੇ ਵਿੱਚ ਸਾਡੀ ਡਿਊਟੀ ਲੱਗੀ ਹੈ, ਜਿਸ ਸੰਬੰਧੀ ਪੁਲਿਸ ਦੇ ਪੂਰਾ ਪੁਖਤਾ ਪ੍ਰਬੰਧ ਨੇ। ਇਸ ਸਮੇਂ ਜੋ VOTING 8 ਵਜੇ ਤੋਂ ਸ਼ੁਰੂ ਹੋ ਚੁੱਕੀ ਹੈ, ਬੜੇ ਅਮਨ ਤੇ ਅਮਾਨ ਨਾਲ ਆ ਰਹੇ ਨੇ ਲੋਕ। ਇਹਨਾਂ ਦੇ ਵਿੱਚ ਅਸੀਂ ਸਪੈਸ਼ਲ ਹਦਾਇਤਾਂ ਦਿੱਤੀਆਂ ਨੇ ਜੋ ਸਾਡੇ ਚੋਣ ਕਮਿਸ਼ਨ ਵੱਲੋਂ ਦਿੱਤੀਆਂ ਗਈਆਂ ਨੇ ਕਿ ਫੋਨ ਵਗੈਰਾ ਜਾਂ ਕੋਈ ਵੀ ਇਲੈਕਟ੍ਰੋਨਿਕ ਗੈਜਟ ਅਸੀਂ ਅੰਦਰ ਨਹੀਂ ਆਉਣ ਦੇ ਰਹੇ, ਔਰ ਜੋ ਉਹਨਾਂ ਦੇ ਪੋਲਿੰਗ ਦੇ ਆਪਣੇ ਬੂਥ ਲਗਵਾਏ ਨੇ ਜਿਹੜੇ ਪਾਰਟੀਆਂ ਵੱਲੋਂ, ਉਹ 200 ਗਜ ਤੋਂ ਦੂਰ ਲਗਵਾਏ ਗਏ ਨੇ। ਇਸ ਸਮੇਂ ਇੱਥੇ ਚਾਰ ਕੈਂਡੀਡੇਟ ਨੇ ਅਲੱਗ-ਅਲੱਗ ਵੱਖ-ਵੱਖ ਪਾਰਟੀਆਂ ਦੇ, ਔਰ ਇਹਨਾਂ ਵਿੱਚ ਸਭ ਆਪਣੇ ਪ੍ਰੋਪਰ ਢੰਗ ਨਾਲ ਕਰ ਰਹੇ ਆ ਜੀ। ਪੁਲਿਸ ਵੱਲੋਂ ਸਰ ਪੁਖਤਾ ਪ੍ਰਬੰਧ ਨੇ, ਜਿੱਥੇ ਪੁਖਤਾ ਪ੍ਰਬੰਧ ਨੇ, ਕਿਸੇ ਵੀ ਤਰ੍ਹਾਂ ਦਾ ਹੁੱਲੜਬਾਜ਼ੀ ਨਹੀਂ ਕਰਨ ਦਿੱਤੀ ਜਾਊਗੀ। ਪਲੱਸ ਜਿਹੜੇ ਲੋਕਾਂ ਇੱਥੋਂ ਦੇ ਲੋਕ ਆ, ਬੜੇ ਸ਼ਾਂਤਪੂਰਵਕ ਢੰਗ ਨਾਲ ਵੋਟਾਂ ਦੇ ਰਹੇ ਨੇ।
ਤੇ ਸਰ, ਕਿੰਨੇ ਵਜੇ ਤੱਕ ਪੋਲ ਬੰਦ ਹੈ?
4 ਵਜੇ ਗੇਟ ਬੰਦ ਹੋ ਜਾਵੇਗਾ ਜੀ, 4 ਵਜੇ ਤੱਕ ਹੈਗਾ ਜੀ।
ਕੀ ਅਪੀਲ ਕੀ ਕਰ ਰਹੇ ਹੋ?
ਅਸੀਂ ਲੋਕਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਇਹ ਬਲਾਕ ਸੰਮਤੀ ਜੋ ਇਲੈਕਸ਼ਨ ਆਏ ਨੇ, ਉਸ ਵਿੱਚ ਆਪਾਂ ਅਮਨ ਅਪਾਨਤਾ ਨਾਲ ਵੋਟਾਂ ਦੀ ਪ੍ਰਕਿਰਿਆ ਜਾਰੀ ਰੱਖਣੀ ਹੈ, ਕਿਸੇ ਪ੍ਰਕਾਰ ਹੁੱਲੜਬਾਜ਼ੀ ਨਹੀਂ ਕਰਨੀ। ਮਾਨਯੋਗ ਸ਼੍ਰੀ ਅਜੇ ਗਾਂਧੀ ਆਈਪੀਐਸ ਐਸਐਸਪੀ ਸਾਹਿਬ ਮੋਗਾ ਜੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਅੱਜ ਜੋ ਸ਼ੇਰਪੁਰ ਤਾਈਬਾ ਦੇ ਕਲਾਂ ਦੇ ਵਿੱਚ ਸਾਡੀ ਡਿਊਟੀ ਲੱਗੀ ਹੈ, ਜਿਸ ਸੰਬੰਧੀ ਪੁਲਿਸ ਦੇ ਪੂਰਾ ਪੁਖਤਾ ਪ੍ਰਬੰਧ ਨੇ। ਇਸ ਸਮੇਂ ਜੋ VOTING 8 ਵਜੇ ਤੋਂ ਸ਼ੁਰੂ ਹੋ ਚੁੱਕੀ ਹੈ, ਬੜੇ ਅਮਨ ਤੇ ਅਮਾਨ ਨਾਲ ਆ ਰਹੇ ਨੇ ਲੋਕ। ਇਹਨਾਂ ਦੇ ਵਿੱਚ ਅਸੀਂ ਸਪੈਸ਼ਲ ਹਦਾਇਤਾਂ ਦਿੱਤੀਆਂ ਨੇ ਜੋ ਸਾਡੇ ਚੋਣ ਕਮਿਸ਼ਨ ਵੱਲੋਂ ਦਿੱਤੀਆਂ ਗਈਆਂ ਨੇ ਕਿ ਫੋਨ ਵਗੈਰਾ ਜਾਂ ਕੋਈ ਵੀ ਇਲੈਕਟ੍ਰੋਨਿਕ ਗੈਜਟ ਅਸੀਂ ਅੰਦਰ ਨਹੀਂ ਆਉਣ ਦੇ ਰਹੇ, ਔਰ ਜੋ ਉਹਨਾਂ ਦੇ ਪੋਲਿੰਗ ਦੇ ਆਪਣੇ ਬੂਥ ਲਗਵਾਏ ਨੇ ਜਿਹੜੇ ਪਾਰਟੀਆਂ ਵੱਲੋਂ, ਉਹ 200 ਗਜ ਤੋਂ ਦੂਰ ਲਗਵਾਏ ਗਏ ਨੇ। ਇਸ ਸਮੇਂ ਇੱਥੇ ਚਾਰ ਕੈਂਡੀਡੇਟ ਨੇ ਅਲੱਗ-ਅਲੱਗ ਵੱਖ-ਵੱਖ ਪਾਰਟੀਆਂ ਦੇ, ਔਰ ਇਹਨਾਂ ਵਿੱਚ ਸਭ ਆਪਣੇ ਪ੍ਰੋਪਰ ਢੰਗ ਨਾਲ ਕਰ ਰਹੇ ਆ ਜੀ। ਪੁਲਿਸ ਵੱਲੋਂ ਸਰ ਪੁਖਤਾ ਪ੍ਰਬੰਧ ਨੇ, ਜਿੱਥੇ ਪੁਖਤਾ ਪ੍ਰਬੰਧ ਨੇ, ਕਿਸੇ ਵੀ ਤਰ੍ਹਾਂ ਦਾ ਹੁੱਲੜਬਾਜ਼ੀ ਨਹੀਂ ਕਰਨ ਦਿੱਤੀ ਜਾਊਗੀ। ਪਲੱਸ ਜਿਹੜੇ ਲੋਕਾਂ ਇੱਥੋਂ ਦੇ ਲੋਕ ਆ, ਬੜੇ ਸ਼ਾਂਤਪੂਰਵਕ ਢੰਗ ਨਾਲ ਵੋਟਾਂ ਦੇ ਰਹੇ ਨੇ ਜੀ।
ਤੇ ਸਰ, ਕਿੰਨੇ ਵਜੇ ਤੱਕ ਪੋਲ
4 ਵਜੇ ਗੇਟ ਬੰਦ ਹੋ ਜਾਵੇਗਾ ਜੀ, 4 ਵਜੇ ਤੱਕ ਹੈਗਾ ਜੀ।
ਕੀ ਅਪੀਲ ਕੀ ਕਰ ਰਹੇ ਹੋ?
ਅਸੀਂ ਲੋਕਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਇਹ ਬਲਾਕ ਸੰਮਤੀ ਜੋ ਲੋ ਇਲੈਕਸ਼ਨ ਆਏ ਨੇ, ਉਸ ਵਿੱਚ ਆਪਾਂ ਅਮਨ ਅਪਾਨਤਾ ਨਾਲ ਵੋਟਾਂ ਦੀ ਪ੍ਰਕਿਰਿਆ ਜਾਰੀ ਕਰਨੀ ਹੈ, ਕਿਸੇ ਪ੍ਰਕਾਰ ਹੁੱਲੜਬਾਜ਼ੀ ਨਹੀਂ ਕਰਨੀ। ਮਾਨਯੋਗ ਸ਼੍ਰੀ ਅਜੇ ਗਾਂਧੀ IPS SSP ਸਾਹਿਬ ਮੋਗਾ ਜੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਅੱਜ ਜੋ ਸ਼ੇਰਪੁਰ ਤਾਈਬਾ ਦੇ ਕਲਾਂ ਦੇ ਵਿੱਚ ਸਾਡੀ ਡਿਊਟੀ ਲੱਗੀ ਹੈ, ਇਸ ਸੰਬੰਧੀ ਪੁਲਿਸ ਦੇ ਪੂਰਾ ਪੁਖਤਾ ਪ੍ਰਬੰਧ ਨੇ। ਇਸ ਸਮੇਂ ਜੋ VOTING 8 ਵਜੇ ਤੋਂ ਸ਼ੁਰੂ ਹੋ ਚੁੱਕੀ ਹੈ, ਬੜੇ ਅਮਨ ਤੇ ਅਮਾਨ ਨਾਲ ਆ ਰਹੇ ਨੇ ਲੋਕ। ਇਹਨਾਂ ਦੇ ਵਿੱਚ ਅਸੀਂ ਸਪੈਸ਼ਲ ਹਦਾਇਤਾਂ ਦਿੱਤੀਆਂ ਨੇ ਜੋ ਸਾਡੇ ਚੋਣ ਕਮਿਸ਼ਨ ਵੱਲੋਂ ਦਿੱਤੀਆਂ ਗਈਆਂ ਨੇ ਕਿ ਫੋਨ ਵਗੈਰਾ ਜਾਂ ਕੋਈ ਵੀ ਇਲੈਕਟ੍ਰੋਨਿਕ ਗੈਜਟ ਅਸੀਂ ਅੰਦਰ ਨਹੀਂ ਆਉਣ ਦੇ ਰਹੇ, ਔਰ ਜੋ ਉਹਨਾਂ ਦੇ ਪੋਲਿੰਗ ਦੇ ਆਪਣੇ ਬੂਥ ਲਗਵਾਏ ਨੇ ਜਿਹੜੇ ਪਾਰਟੀਆਂ ਵੱਲੋਂ, ਉਹ 200 ਗਜ ਤੋਂ ਦੂਰ ਲਗਵਾਏ ਗਏ ਨੇ। ਇਸ ਸਮੇਂ ਇੱਥੇ ਚਾਰ ਕੈਂਡੀਡੇਟ ਨੇ ਅਲੱਗ-ਅਲੱਗ ਵੱਖ-ਵੱਖ ਪਾਰਟੀਆਂ ਦੇ, ਔਰ ਇਹਨਾਂ ਵਿੱਚ ਸਭ ਆਪਣੇ ਪ੍ਰੋਪਰ ਢੰਗ ਨਾਲ ਕਰ ਰਹੇ ਆ ਜੀ। ਪੁਲਿਸ ਵੱਲੋਂ ਸਰ ਪੁਖਤਾ ਪ੍ਰਬੰਧ ਨੇ, ਜਿੱਥੇ ਪੁਖਤਾ ਪ੍ਰਬੰਧ ਨੇ, ਕਿਸੇ ਵੀ ਤਰ੍ਹਾਂ ਦਾ ਹੁੱਲੜਬਾਜ਼ੀ ਨਹੀਂ ਕਰਨ ਦਿੱਤੀ ਜਾਊਗੀ। ਪਲੱਸ ਜਿਹੜੇ ਲੋਕਾਂ ਇੱਥੋਂ ਦੇ ਲੋਕ ਆ, ਬੜੇ ਸ਼ਾਂਤਪੂਰਵਕ ਢੰਗ ਨਾਲ ਵੋਟਾਂ ਦੇ ਰਹੇ ਨੇ ਜੀ।
ਤੇ ਸਰ, ਕਿੰਨੇ ਵਜੇ ਤੱਕ ਪੋਲ
4 ਵਜੇ ਗੇਟ ਬੰਦ ਹੋ ਜਾਵੇਗਾ ਜੀ, 4 ਵਜੇ ਤੱਕ ਹੈਗਾ ਜੀ।
ਕੀ ਅਪੀਲ ਕੀ ਕਰ ਰਹੇ ਹੋ?
ਅਸੀਂ ਲੋਕਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਇਹ ਬਲਾਕ ਸੰਮਤੀ ਜੋ ਲੋ ਇਲੈਕਸ਼ਨ ਆਏ ਨੇ, ਉਸ ਵਿੱਚ ਆਪਾਂ ਅਮਨ ਅਪਾਨਤਾ ਨਾਲ ਵੋਟਾਂ ਦੀ ਪ੍ਰਕਿਰਿਆ ਜਾਰੀ ਕਰਨੀ ਹੈ, ਕਿਸੇ ਪ੍ਰਕਾਰ ਹੁੱਲੜਬਾਜ਼ੀ ਨਹੀਂ ਕਰਨੀ।